ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਦੇਸ਼ ਭਾਵੇਂ ਚੰਨ ਤੱਕ ਪਹੁੰਚ ਚੁੱਕਿਆ ਹੈ, ਪਰ ਫਿਰ ਵੀ ਅੱਜ ਵੀ ਅਜਿਹੇ ਘਰ ਮੌਜੂਦ ਹਨ ਜਿਨ੍ਹਾਂ ਨੂੰ ਹਲੇ ਤੱਕ ਪੱਕੀ ਸੜਕ ਵੀ ਨਸੀਬ ਨਹੀਂ ਹੋ ਸਕੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੀ ਪੰਚਾਇਤ ਟਾਹਲੀ ਦੇ ਪਿੰਡ ਧੌਲਾਧਾਰ ਦੀ, ਜਿੱਥੇ ਕਿ ਅੱਜ ਵੀ ਲੋਕਾਂ ਨੂੰ ਸੜਕ ਨਾ ਹੋਣ ਦੇ ਚੱਲਦੇ ਹੋਏ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਕੱਚੀ ਸੜਕ ਬਣੀ ਨੂੰ ਚਾਲੀ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਅਤੇ ਇਸ ਦੌਰਾਨ ਜੇਕਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਅੱਜ ਵੀ ਉਸ ਨੂੰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਮੰਜੇ ਉੱਤੇ ਲਿਟਾ ਕੇ ਲਿਜਾਣਾ ਪੈਂਦਾ ਹੈ, ਜਿਸ ਦੀ ਜਿੰਦਾ ਜਾਗਦੀ ਮਿਸਾਲ ਵੇਖਣ ਨੂੰ ਮਿਲ ਰਹੀ ਹੈ। ਅੱਜ ਪਿੰਡ ਧੌਲਾਧਾਰ ਦਾ ਇੱਕ ਵਿਅਕਤੀ ਬਿਮਾਰ ਪੈ ਗਿਆ ਤੇ ਸੜਕ ਖਰਾਬ ਹੋਣ ਦੇ ਚੱਲਦੇ ਹੋਏ ਮੰਜੇ ਉੱਤੇ ਲਿਟਾ ਕੇ ਪੱਕੀ ਸੜਕ ਤੱਕ ਲਿਆ ਕੇ ਹਸਪਤਾਲ ਲਿਜਾਇਆ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਟਿੱਕਰ ਤੋਂ ਧੌਲਾਧਾਰ ਤੱਕ ਦੀ ਸੜਕ ਦੀ ਲੰਬਾਈ ਕਰੀਬ ਤਿੰਨ ਕਿਲੋਮੀਟਰ ਹੈ ਅਤੇ ਜਿਸ ਦੇ ਵਿੱਚੋਂ ਦੋ ਕਿਲੋਮੀਟਰ ਤੱਕ ਦੀ ਸੜਕ ਬਣ ਚੁੱਕੀ ਹੈ ਅਤੇ ਹਰੀਜਨ ਬਸਤੀ ਧੌਲਾਧਾਰ ਤੱਕ ਦੀ ਸੜਕ ਇੱਕ ਕਿਲੋਮੀਟਰ ਤੱਕ ਉਹ ਅਜੇ ਤੱਕ ਕੱਚੀ ਹੀ ਹੈ। ਇਸ ਮੌਕੇ ਰੋਸ ਪ੍ਰਗਟ ਕਰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਆਜ਼ਾਦੀ ਦੇ ਛਿਹੱਤਰ ਸਾਲ ਬਾਅਦ ਵੀ ਧੌਲਾਧਾਰ ਵਾਰਡ ਨੰਬਰ ਚਾਰ ਦੇ ਲੋਕਾਂ ਨੂੰ ਪੱਕੀ ਸੜਕ ਨਹੀਂ ਮਿਲੀ ਹੈ। ਉਹਨਾਂ ਨੇ ਕਿਹਾ ਕਿ ਇਸ ਸਬੰਧ ਦੇ ਵਿੱਚ ਸਮੇਂ-ਸਮੇਂ ਤੇ ਪੰਚਾਇਤ ਨੁਮਾਇੰਦੇ ਅਤੇ ਸਰਕਾਰ ਨੂੰ ਜਾਣੂ ਕਰਵਾਇਆ ਜਾਂਦਾ ਹੈ। ਉਹਨਾਂ ਵੱਲੋਂ ਇਸ ਸਮੱਸਿਆ ਬਾਰੇ ਲਿਖਤੀ ਅਤੇ ਜ਼ੁਬਾਨੀ ਤੌਰ ਤੇ ਜਾਣੂ ਕਰਵਾਇਆ ਜਾ ਚੁੱਕਿਆ ਹੈ, ਪਰ ਹੁਣ ਤੱਕ ਉਹਨਾਂ ਦੀ ਇਸ ਸਮੱਸਿਆ ਦਾ ਕਿਸੇ ਨੇ ਕੋਈ ਹੱਲ ਨਹੀਂ ਕੀਤਾ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸਰਕਾਰ ਦੇ ਵਿਕਾਸ ਦੇ ਦਾਅਵੇ ਖੋਖਲੇ ਸਾਬਤ ਹੁੰਦੇ ਨਜ਼ਰ ਆ ਰਹੇ ਹਨ। Punjab Tv Prime ਦੇ ਮਾਧਿਅਮ ਦੇ ਨਾਲ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਹਾਲਾਤਾਂ ਨੂੰ ਵੇਖਦੇ ਹੋਏ ਜਲਦੀ ਤੋਂ ਜਲਦੀ ਪੱਕੀ ਸੜਕ ਬਣਾਈ ਜਾਵੇ ਤਾਂ ਜੋ ਲੋਕ ਆਪਣਾ ਜੀਵਨ ਸੁਚੱਜੇ ਢੰਗ ਨਾਲ ਬਤੀਤ ਕਰ ਸਕਣ। ਬਿਲਾਸਪੁਰ ਤੋਂ Punjab Tv Prime ਦੇ ਲਈ ਸੁਭਾਸ਼ ਚੰਦੇਲ ਦੀ ਰਿਪੋਰਟ।
नमस्कार, हम ग्राम पंचायत टाली वार्ड नंबर चार धौलाधार से निवासी हैं और हमें आज बड़ी मुश्किलों का सामना करना पड़ रहा है, क्योंकि हमें ना कोई रास्ते का प- सही प्रबंध है, ना कोई बिजली का सही प्रॉपर से, ना कोई पानी का है। आज भी हमें अपने मरीजों को चारपाई पे उठाकर लेके जाना पड़ता है। ना यहाँ पे कोई पा- पंचायत प्रति- प्रतिनिधि हमें देखने आता है, ना कोई एम एल ए, ना कोई हमारे, हमें सिर्फ वोट बैंक के लिए यूज़ यूज़ किया जा रहा है। इसलिए हमारे हमें प्रशासन से यही उम्मीद है कि हमारे हमारा इन समस्याओं का हल किया जाए। धन्यवाद।